ਅੱਜ ਧੰਨ ਧੰਨ ਸਤਿਗੁਰੂ ਰਵਿਦਾਸ ਜੀ ਮਹਾਰਾਜ ਜੀ ਦੇ 649ਵੇਂ ਪ੍ਰਕਾਸ਼ ਪੁਰਬ ਦੇ ਉੱਤੇ ਵਿਸ਼ਾਲ ਸਮਾਗਮ ਕਰਾਏ ਗਏ ਨੇ, ਕੀ ਕਹਿਣਾ ਚਾਹੋਗੇ?
ਪਹਿਲਾਂ ਤਾਂ ਸਾਰੇ ਜਗਤ ਨੂੰ ਧੰਨ ਧੰਨ ਸ੍ਰੀ ਗੁਰੂ ਰਵਿਦਾਸ ਮਹਾਰਾਜ ਦੇ 649ਵੇਂ ਗੁਰਪੁਰਬ ਦੀਆਂ ਸਾਰੇ ਜਗਤ ਨੂੰ, ਨਾਨਕ ਲੇਵਾ ਸੰਗਤਾਂ ਨੂੰ ਬਹੁਤ ਬਹੁਤ ਵਧਾਈਆਂ। ਗੁਰੂ ਨਾਨਕ ਦੇਵ ਜੀ ਦੇ ਫਲਸਫੇ ਦੇ ਉੱਪਰ ਸਾਰਿਆਂ ਸੰਗਤਾਂ ਦੇ, ਜਿਵੇਂ ਗੁਰੂ ਰਵਿਦਾਸ ਮਹਾਰਾਜ ਦੇ, ਇੱਕ ਦੂਜੇ ਦੇ ਨਾਲ ਮਿਲ ਮਿਲਾਪ ਮਿਲ ਕੇ ਹੀ ਸਾਰੀ ਸੰਗਤ ਦਾ ਸੰਯੋਗ ਦੇ ਨਾਲ ਇਹ ਸਾਰਾ ਗੁਰਪੁਰਬ ਬਹੁਤ ਸ਼ਰਧਾ ਤੇ ਭਾਵਨਾ ਨਾਲ ਮਨਾਇਆ ਜਾ ਰਿਹਾ ਵਾ। ਬਹੁਤ ਖੁਸ਼ੀ ਦਾ ਦਿਹਾੜਾ ਵਾ। ਅਗਲੀ ਵਾਰ 650 ਗੁਰਪੁਰਬ ਹੋਣਾ, ਮਹਾਰਾਜ ਸੁੱਖ ਰੱਖੇ, ਇਹ ਤੋਂ ਵੀ ਵੱਡਾ ਸਮਾਗਮ ਬਹੁਤ ਹੋਣਗੇ।
ਦੇਖਦੇ ਹਾਂ ਵੀ ਸੰਗਤਾਂ ਵੱਧ ਚੜ੍ਹ ਕੇ ਇੱਥੇ ਪਹੁੰਚਦੀਆਂ ਨੇ, ਮੱਥਾ ਟੇਕਦੇ ਨੇ, ਨਤਮਸਤਕ ਹੁੰਦੀਆਂ ਨੇ।
ਦੇਖੋ ਜੀ, ਗੁਰਪੁਰਬ ਤਾਂ ਹਰੇਕ ਹੀ ਵਿਸ਼ੇਸ਼ ਹੀ ਹੁੰਦਾ ਹਰ ਵਾਰ। ਹਰੇਕ ਵਾਰੀ ਕੋਈ ਨਾ ਕੋਈ, ਮਹਾਰਾਜ ਸੁੱਖ ਰੱਖੇ, ਬਾਬੇ ਦੀ ਚੜ੍ਹਦੀ ਕਲਾ ਵਾ, ਹਰੇਕ ਵਾਰੀ ਸੰਮੇਲਨ ਵੱਧ ਤੋਂ ਵੱਧ ਚੜ੍ਹ ਕੇ ਹੁੰਦਾ ਵਾ। ਆਪਣੀ ਕੌਮ ਦੇ ਹੀਰੇ ਕੋਈ ਵੀ ਆ ਬੰਦੇ ਦਿਨੋਂ ਦਿਨ ਦਿਨੋਂ ਦਿਨ ਚੜ੍ਹ ਕੇ ਚੜ੍ਹ ਕੇ ਮੂਹਰੇ ਆ ਹੀ ਰਹੇ ਆ।
ਜੇਕਰ ਸਤਿਗੁਰੂ ਰਵਿਦਾਸ ਜੀ ਦੀ ਸਿੱਖਿਆ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਉੱਤੇ ਹੁਣ ਸੰਗਤ ਜਿਹੜੀ ਆ ਚੱਲਦੀ ਹੋਈ ਨਜ਼ਰ ਆਉਂਦੀ ਹੈ। ਜੋ ਉਹਨਾਂ ਨੇ ਹੁਕਮ ਕੀਤੇ ਸੀ, ਉਹਨਾਂ ਨੂੰ ਮੰਨਦੀ ਹੋਈ ਜਿਹੜੀ ਸੰਗਤ ਹੁਣ ਅੱਗੇ ਵੱਧਦੀ ਹੋਈ ਨਜ਼ਰ ਆਉਂਦੀ ਹੈ।
ਬਿਲਕੁਲ ਜੀ ਬਿਲਕੁਲ, ਇਹ ਚੀਜ਼ ਦਾ ਬਹੁਤ ਅਸਰ ਹੁਣ ਦਿਖ ਰਿਹਾ ਵਾ। ਆਪਣੀ ਨੌਜਵਾਨ ਪੀੜ੍ਹੀ ਹੈ ਸਾਰੀ, ਹੁਣ ਦਿਨੋਂ ਦਿਨ ਦਿਨੋਂ ਦਿਨ ਕਹਿੰਦੇ ਨੇ ਪੜ੍ਹਾਈ ਵੀ ਜ਼ਰੂਰੀ ਆ। ਪੜ੍ਹਾਈ ਦੇ ਨਾਲ ਬਾਬਾ ਅੰਬੇਦਕਰ ਸਾਹਿਬ ਜੋ ਵੀ ਕਹਿ ਕੇ ਗਏ ਸੀਗੇ ਵੀ ਪੜ੍ਹਾਈ ਜ਼ਰੂਰੀ, ਪੜ੍ਹਾਈ ਦੇ ਨਾਲ ਹੀ ਸਭ ਕੁਝ, ਜਿਉਂ ਜਿਉਂ ਜਨਰੇਸ਼ਨ ਪੜ੍ਹਦੀ ਆ, ਆਪਣੇ ਗੁਰੂਆਂ ਬਾਰੇ ਸਿੱਖਦੀ ਆ, ਕੁਝ ਸੋਚਦੀ ਆ, ਉਸੇ ਹੀ ਪਹਿਲ ਕਦਮੀ ਦੇ ਉੱਪਰ ਸੰਗਤ ਸਾਰੀ ਚੱਲ ਰਹੀ ਆ।
ਧੰਨ ਧੰਨ ਸਤਿਗੁਰੂ ਰਵਿਦਾਸ ਜੀ ਦੇ ਪ੍ਰਕਾਸ਼ ਪੁਰਬ ਦੀਆਂ ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈਆਂ। ਸਿਟੀ ਹੈਡਲਾਈਨਸ ਵੱਲੋਂ ਅਸੀਂ ਤੁਹਾਨੂੰ ਬਹੁਤ ਮੁਬਾਰਕਬਾਦ ਕਰਦੇ ਹਾਂ। ਇਸੇ ਦੇ ਉਪਲਕਸ਼ ਦੇ ਵਿੱਚ ਇੱਥੇ ਅੱਜ ਸਮੂਹ ਨਗਰ ਨਿਵਾਸੀਆਂ ਵੱਲੋਂ ਜਿਹੜੀ ਹੈ ਵਿਸ਼ਾਲ ਸਮਾਗਮ ਕਰਾਏ ਗਏ ਨੇ। ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਅੱਜ ਧੰਨ ਧੰਨ ਸਤਿਗੁਰੂ ਰਵਿਦਾਸ ਜੀ ਮਹਾਰਾਜ ਜੀ ਦੇ 649ਵੇਂ ਪ੍ਰਕਾਸ਼ ਪੁਰਬ ਦੇ ਉੱਤੇ ਵਿਸ਼ਾਲ ਸਮਾਗਮ ਕਰਾਏ ਗਏ ਨੇ, ਕੀ ਕਹਿਣਾ ਚਾਹੋਗੇ ਜੀ?
ਪਹਿਲਾਂ ਤਾਂ ਸਾਰੇ ਜਗਤ ਨੂੰ ਧੰਨ ਧੰਨ ਸ੍ਰੀ ਗੁਰੂ ਰਵਿਦਾਸ ਮਹਾਰਾਜ ਦੇ 649ਵੇਂ ਗੁਰਪੁਰਬ ਦੀਆਂ ਸਾਰੇ ਜਗਤ ਨੂੰ, ਨਾਨਕ ਲੇਵਾ ਸੰਗਤਾਂ ਨੂੰ ਬਹੁਤ ਬਹੁਤ ਵਧਾਈਆਂ। ਗੁਰੂ ਨਾਨਕ ਦੇਵ ਜੀ ਦੇ ਫਲਸਫੇ ਦੇ ਉੱਪਰ ਸਾਰਿਆਂ ਸੰਗਤਾਂ ਦੇ, ਜਿਵੇਂ ਗੁਰੂ ਰਵਿਦਾਸ ਮਹਾਰਾਜ ਦੇ, ਇੱਕ ਦੂਜੇ ਦੇ ਨਾਲ ਮਿਲ ਮਿਲਾਪ ਮਿਲ ਕੇ ਹੀ ਸਾਰੀ ਸੰਗਤ ਦਾ ਸੰਯੋਗ ਦੇ ਨਾਲ ਇਹ ਸਾਰਾ ਗੁਰਪੁਰਬ ਬਹੁਤ ਸ਼ਰਧਾ ਤੇ ਭਾਵਨਾ ਨਾਲ ਮਨਾਇਆ ਜਾ ਰਿਹਾ ਵਾ। ਬਹੁਤ ਖੁਸ਼ੀ ਦਾ ਦਿਹਾੜਾ ਵਾ। ਅਗਲੀ ਵਾਰ 650 ਗੁਰਪੁਰਬ ਹੋਣਾ, ਮਹਾਰਾਜ ਸੁੱਖ ਰੱਖੇ, ਇਹ ਤੋਂ ਵੀ ਵੱਡਾ ਸਮਾਗਮ ਬਹੁਤ ਹੋਣਗੇ।
ਇਸ ਵਾਰੀ ਕੀ ਵਿਸ਼ੇਸ਼ ਕਰਾਇਆ ਗਿਆ? ਕਿਉਂਕਿ ਆਪਾਂ ਹਰ ਸਾਲ ਦੇਖਦੇ ਹਾਂ ਵੀ ਸੰਗਤਾਂ ਵੱਧ ਚੜ੍ਹ ਕੇ ਇੱਥੇ ਪਹੁੰਚਦੀਆਂ ਨੇ, ਮੱਥਾ ਟੇਕਦੇ ਨੇ, ਨਤਮਸਤਕ ਹੁੰਦੀਆਂ ਨੇ।
ਦੇਖੋ ਜੀ, ਗੁਰਪੁਰਬ ਤਾਂ ਹਰੇਕ ਹੀ ਵਿਸ਼ੇਸ਼ ਹੀ ਹੁੰਦਾ ਹਰ ਵਾਰ। ਹਰੇਕ ਵਾਰੀ ਕੋਈ ਨਾ ਕੋਈ, ਮਹਾਰਾਜ ਸੁੱਖ ਰੱਖੇ, ਬਾਬੇ ਦੀ ਚੜ੍ਹਦੀ ਕਲਾ ਵਾ, ਹਰੇਕ ਵਾਰੀ ਸੰਮੇਲਨ ਵੱਧ ਤੋਂ ਵੱਧ ਚੜ੍ਹ ਕੇ ਹੁੰਦਾ ਵਾ। ਆਪਣੀ ਕੌਮ ਦੇ ਹੀਰੇ ਕੋਈ ਵੀ ਆ ਬੰਦੇ ਦਿਨੋਂ ਦਿਨ ਦਿਨੋਂ ਦਿਨ ਚੜ੍ਹ ਕੇ ਚੜ੍ਹ ਕੇ ਮੂਹਰੇ ਆ ਹੀ ਰਹੇ ਆ।
ਜੇਕਰ ਸਤਿਗੁਰੂ ਰਵਿਦਾਸ ਜੀ ਦੀ ਸਿੱਖਿਆ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਉੱਤੇ ਹੁਣ ਸੰਗਤ ਜਿਹੜੀ ਆ ਚੱਲਦੀ ਹੋਈ ਨਜ਼ਰ ਆਉਂਦੀ ਹੈ। ਜੋ ਉਹਨਾਂ ਨੇ ਹੁਕਮ ਕੀਤੇ ਸੀ, ਉਹਨਾਂ ਨੂੰ ਮੰਨਦੀ ਹੋਈ ਜਿਹੜੀ ਸੰਗਤ ਹੁਣ ਅੱਗੇ ਵੱਧਦੀ ਹੋਈ ਨਜ਼ਰ ਆਉਂਦੀ ਹੈ।
ਬਿਲਕੁਲ ਜੀ ਬਿਲਕੁਲ, ਇਹ ਚੀਜ਼ ਦਾ ਬਹੁਤ ਅਸਰ ਹੁਣ ਦਿਖ ਰਿਹਾ ਵਾ। ਆਪਣੀ ਨੌਜਵਾਨ ਪੀੜ੍ਹੀ ਹੈ ਸਾਰੀ, ਹੁਣ ਦਿਨੋਂ ਦਿਨ ਦਿਨੋਂ ਦਿਨ ਕਹਿੰਦੇ ਨੇ ਪੜ੍ਹਾਈ ਵੀ ਜ਼ਰੂਰੀ ਆ। ਪੜ੍ਹਾਈ ਦੇ ਨਾਲ ਬਾਬਾ ਅੰਬੇਦਕਰ ਸਾਹਿਬ ਜੋ ਵੀ ਕਹਿ ਕੇ ਗਏ ਸੀਗੇ ਵੀ ਪੜ੍ਹਾਈ ਜ਼ਰੂਰੀ, ਪੜ੍ਹਾਈ ਦੇ ਨਾਲ ਹੀ ਸਭ ਕੁਝ। ਜਿਉਂ ਜਿਉਂ ਜਨਰੇਸ਼ਨ ਪੜ੍ਹਦੀ ਆ, ਆਪਣੇ ਗੁਰੂਆਂ ਬਾਰੇ ਸਿੱਖਦੀ ਆ, ਕੁਝ ਸੋਚਦੀ ਆ, ਉਸੇ ਹੀ ਪਹਿਲ ਕਦਮੀ ਦੇ ਉੱਪਰ ਸੰਗਤ ਸਾਰੀ ਚੱਲ ਰਹੀ ਆ। ਹੌਲੀ ਹੌਲੀ ਆਉਣ ਵਾਲੇ ਦਿਨਾਂ ਦੇ ਵਿੱਚ ਕੌਮ ਦੀ ਚੜ੍ਹਦੀ ਕਲਾ ਹੋਊਗੀ।
ਅੱਜ ਧੰਨ ਧੰਨ ਸ਼੍ਰੀ ਗੁਰੂ ਰਵਿਦਾਸ ਜੀ ਦਾ ਜਿਹੜਾ ਉਹ 649ਵਾਂ ਪ੍ਰਕਾਸ਼ ਪੁਰਬ ਹੈ, ਕੀ ਕਹਿਣਾ ਚਾਹੋਗੇ?
ਬਸ ਮੈਂ ਤਾਂ ਇਹੀ ਕਹਿਣਾ ਜੀ, ਸਾਰੀ ਸੰਗਤ ਦੇ ਪੂਰੇ ਵਰਲਡ ਨੇ ਵੀ ਆਪਣੇ ਦੇਸ਼ ਦੇ ਵਿੱਚ ਜਿੱਥੇ ਦੇਸ਼ਾਂ ਪ੍ਰਦੇਸ਼ਾਂ 'ਚ ਬੰਦੇ ਬੈਠੇ ਆ, ਸਾਰਿਆਂ ਨੂੰ ਧੰਨ ਧੰਨ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਜਨਮ ਦੇ ਲੱਖ ਲੱਖ ਮੁਬਾਰਕਾਂ ਕਹਿੰਦੇ ਆ ਜੀ, ਤੇ ਵੱਧ ਤੋਂ ਵੱਧ ਪ੍ਰਮਾਤਮਾ ਦਾ ਨਾਮ ਲਓ ਤੇ ਸੰਗਤ 'ਚ ਜੁੜੋ ਜੀ।
ਅੱਛਾ, ਜਿਵੇਂ ਹੁਣ ਦੇਖਦੇ ਹਾਂ ਵੀ ਨੌਜਵਾਨ ਪੀੜ੍ਹੀ ਵੀ ਨਾਲ ਜੁੜਦੀ ਹੋਈ ਨਜ਼ਰ ਆਉਂਦੀ ਹੈ, ਜਿੱਥੇ ਪਹਿਲਾਂ ਲੋਕ ਕਹਿੰਦੇ ਸੀਗੇ ਵੀ ਨੌਜਵਾਨ ਪੀੜ੍ਹੀ ਧਰਮ ਤੋਂ ਦੂਰ ਹੁੰਦੀ ਹੋਈ ਹੈ, ਪਰ ਹੁਣ ਦੇਖਦੇ ਹਾਂ ਵੀ ਸਾਰੇ ਨੌਜਵਾਨ ਪੀੜ੍ਹੀ ਇੱਥੇ ਉਸੇ ਤਰੀਕੇ ਨਾਲ ਦਸਤਾਰਾਂ ਸਜਾ ਕੇ ਖੜੀ ਹੋਈ ਨਜ਼ਰ ਆਉਂਦੀ ਹੈ।
ਭਾਈ ਇਹ ਦੱਸਾਂ ਗੱਲ ਕੀ ਹੈ, ਸਭ ਇਹ ਬਾਬਾ ਸਾਹਿਬ ਦੀ ਦੇਣ ਆ। ਜਿਉਂ ਇਹ ਪਹਿਲਾਂ ਪਿਛੜਾ ਇਲਾਕਾ ਸੀ, ਹੁਣ ਲੋ ਜੀ ਆਪਣੇ ਜਿਉਂ ਬੱਚੇ ਜਿਵੇਂ ਜਿਵੇਂ ਪੜ੍ਹੀ ਜਾਂਦੇ, ਜਿਉਂ ਜਿਉਂ ਸੂਝੀ ਆਈ ਜਾਂਦੀ ਆ, ਤੇ ਸੂਝੀ ਆਉਣ ਨਾਲ ਪ੍ਰਮਾਤਮਾ ਦਾ ਆਪਾਂ ਨੂੰ ਚਾਨਣ ਹੋ ਰਿਹਾ ਤੇ ਮੁੰਡੇ ਅੱਗੇ ਦੇ ਅੱਗੇ ਵੱਧਦੇ ਜਾਂਦੇ ਆ। ਆਪਣੇ ਹੁਣ ਜਿੰਨੀ ਵੀ ਆਪਣੇ ਰਵਿਦਾਸੀਆ ਕੌਮ ਦੇ ਜਿੰਨੇ ਵੀ ਦੇਖੋ ਵੱਡੇ ਵੱਡੇ ਅਹੁਦਿਆਂ ਤੇ ਬੈਠੇ ਆ, ਇਹ ਸਭ ਪ੍ਰਮਾਤਮਾ ਦੀ ਦੇਣ ਆ। ਤੇ ਅਸੀਂ ਇਹੀ ਕਹਿੰਦੇ ਆ ਕਿ ਵੱਧ ਤੋਂ ਵੱਧ ਤਰੱਕੀ ਕਰਨ ਤੇ ਆਪਣੇ ਧਰਮ ਦਾ ਨਾਮ ਰੋਸ਼ਨ ਕਰਨ ਜੀ।
ਅੱਛਾ, ਜਿਵੇਂ ਅੱਜ ਬਾਈ ਜੀ ਉੱਥੇ ਆਦਮਪੁਰ ਜਿਹੜਾ ਏਅਰਪੋਰਟ ਉੱਤੇ ਨਰਿੰਦਰ ਮੋਦੀ ਜੀ ਆ ਰਹੇ ਨੇ, ਸੱਚਖੰਡ ਡੇਰਾ ਬੱਲਾਂ ਵਿੱਚ ਪਹੁੰਚਦੇ ਹੋਏ ਨਜ਼ਰ ਆਉਂਦੇ ਨੇ। ਉੱਥੇ ਭਗਵੰਤ ਮਾਨ ਜੀ ਵੱਲੋਂ ਇੱਕ ਇਹ ਵੀ ਅਪੀਲ ਰੱਖੀ ਸੀ, ਜਿਹੜਾ ਆਦਮਪੁਰ ਏਅਰਪੋਰਟ ਆ ਉਹਨੂੰ ਸ਼੍ਰੀ ਗੁਰੂ ਰਵਿਦਾਸ ਜੀ ਦੇ ਨਾਮ ਦੇ ਨਾਲ ਜਿਹੜਾ ਉਹ ਰੱਖਿਆ ਜਾਵੇ, ਤਾਂ ਉਹ ਹੁਣ ਮੰਗ ਪੂਰੀ ਹੁੰਦੀ ਹੋਈ ਵੀ ਨਜ਼ਰ ਆਉਂਦੀ ਹੈ।
ਚਲੋ, ਇਸ ਵਿਸ਼ੇ ਤੇ ਆਪਾਂ ਭਗਵੰਤ ਮਾਨ ਸਰਕਾਰ ਦਾ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡੇ ਗੁਰੂਆਂ ਦਾ ਨਾਮ ਰੋਸ਼ਨ ਕੀਤਾ ਜਾਂ ਉੱਪਰ ਉਹਨਾਂ ਦੀ ਪਹਿਲ ਕਦਮੀ ਨੂੰ ਪਹਿਲ ਦਿੱਤੀ ਆ। ਜਿਹੜੀ ਚੀਜ਼ ਦੀ ਵਧਾਈ ਪਾਤਰ ਆ ਸਰਕਾਰ, ਆਪਾਂ ਉਹਨਾਂ ਨੂੰ ਵਧਾਈ ਵੀ ਜ਼ਰੂਰ ਦੇਵਾਂਗੇ। ਬਹੁਤ ਬਹੁਤ ਧੰਨਵਾਦ ਕਰਦੇ ਆ ਭਗਵੰਤ ਮਾਨ ਸਰਕਾਰ ਦਾ।
ਇਸ ਦੇ ਨਾਲ ਹੁਣ 650ਵਾਂ ਜਿਹੜਾ ਪ੍ਰਕਾਸ਼ ਪੁਰਬ ਹੈ ਹੁਣ ਗੁਰੂ ਰਵਿਦਾਸ ਜੀ ਦਾ, ਉਹਨੂੰ ਵੀ ਵਿਸ਼ੇਸ਼ ਤੌਰ ਤੇ ਮਨਾਉਣ ਦੀ ਪੰਜਾਬ ਸਰਕਾਰ ਨੇ ਗੱਲ ਕੀਤੀ ਹੈ।
ਬਿਲਕੁਲ ਜੀ, ਕੋਈ ਗੱਲ ਨਹੀਂ। 600 ਪਰਿਵਾਰ ਸਰਕਾਰਾਂ ਵੀ ਬਹੁਤ, ਸਰਕਾਰਾਂ ਦਾ ਧੰਨਵਾਦ ਹੈ। ਸਰਕਾਰਾਂ ਦਾ ਵੱਧ ਚੜ੍ਹ ਕੇ ਹਿੱਸਾ ਦੇਣਗੀਆਂ ਜੀ। ਹੌਲੀ ਹੌਲੀ ਜਿਵੇਂ ਪਿੱਛੇ ਗੁਰੂ ਤੇਗ ਬਹਾਦਰ ਜੀ ਦਾ ਬਹੁਤ ਹੁੰਮ ਹੁਮਾ ਕੇ ਪੂਰੇ ਪੰਜਾਬ ਦੇ ਵਿੱਚ ਮਨਾਇਆ ਗਿਆ, ਇਸੇ ਤਰ੍ਹਾਂ ਹੀ ਰਵਿਦਾਸ ਮਹਾਰਾਜ ਦਾ 650 ਗੁਰਪੁਰਬ ਆ ਰਿਹਾ, ਉਸੇ ਤਰ੍ਹਾਂ ਹੀ ਸਾਰੀ ਹੁੰਮ ਹੁਮਾ ਕੇ ਸੰਗਤ ਬਹੁਤ ਸ਼ਰਧਾ ਭਾਵਨਾ ਦੇ ਨਾਲ ਮਨਾਊਗੀ। ਬਹੁਤ ਧੰਨਵਾਦ।
ਕੀ ਕਹਿਣਾ ਚਾਹੋਗੇ ਜਿਹੜੀ ਘਰ ਬੈਠੇ ਸੰਗਤ?
ਸੰਗਤਾਂ ਨੂੰ ਸੁਨੇਹਾ ਹੀ ਆ ਬਾਈ, ਗੁਰੂ ਦੇ ਲੜ ਲੱਗੋ, ਨਸ਼ੇ ਤਿਆਗੋ। ਜਿੰਨੇ ਵੀ ਆਪਣੇ ਬੱਚੇ ਆ, ਜਿਹੜੇ ਛੋਟੇ ਆ ਚਾਹੇ ਵੱਡੇ ਆ, ਅੱਜ ਕੱਲ੍ਹ ਦੇ ਤੁਹਾਨੂੰ ਪਤਾ ਹੀ ਆ ਕੀ ਹਾਲਾਤ ਚੱਲਦੇ ਪਏ ਆ। ਉਸ ਹਿਸਾਬ ਨਾਲ ਹੀ ਕਹਿ ਰਿਹਾ ਵੀ ਬੱਚਿਆਂ ਨੂੰ, ਆਪਦੇ ਬੱਚਿਆਂ ਨੂੰ ਸਿੱਖਿਆ ਦਿਓ, ਨਸ਼ੇ ਤੋਂ ਦੂਰ ਰੱਖੋ, ਪੜ੍ਹਾਈ ਪੜ੍ਹਾਓ, ਆਰਾਮ ਨਾਲ ਪੜ੍ਹਨ ਲਿਖਣਗੇ ਤਾਂ ਸੂਝੀ ਜੋ ਉਸ ਹਿਸਾਬ ਦੀ ਬਣਨਗੇ।